ਸਤਿ ਸ੍ਰੀ ਅਕਾਲ ਦੋਸਤੋ, ਅੱਜ ਮੈਂ ਤੁਹਾਡੇ ਨਾਲ ਗੱਲ ਕਰਨ ਜਾ ਰਿਹਾ ਇੱਕ ਅਹਿਮ ਵਿਸ਼ੇ ਤੇ, ਨਿਊਜ਼ੀਲੈਂਡ ਵਿੱਚ ਜੀਵਨ ਜਾਪਨ ਦਾ ਖਰਚਾ। ਬਹੁਤ ਲੋਕ ਇੱਥੇ ਕੰਮ ਕਰਨ, ਪੜ੍ਹਨ ਜਾਂ ਸੈਟਲ ਹੋਣ ਆਉਂਦੇ ਆ, ਪਰ ਅਸਲ ਸੱਚਾਈ ਇਹ ਹੈ ਕਿ ਇੱਥੇ ਰਹਿਣ ਦਾ ਖਰਚਾ ਜਿਹੜਾ ਕਾਫੀ ਵੱਧ ਹੈ। ਆਓ ਧੀਰੇ ਧੀਰੇ ਹਰ ਪੱਖ ਨੂੰ ਵੇਖੀਏ। ਸਭ ਤੋਂ ਪਹਿਲਾਂ ਗੱਲ ਕਰੀਏ ਰਿਹਾਇਸ਼ ਦੀ। ਨਿਊਜ਼ੀਲੈਂਡ ਵਿੱਚ ਕਿਰਾਇਆ ਸਭ ਤੋਂ ਵੱਡਾ ਖਰਚਾ ਹੈ। ਆਕਲੈਂਡ ਵਰਗੇ ਵੱਡੇ ਵੱਡੇ ਸ਼ਹਿਰ ਵਿੱਚ ਜੇ ਤੁਸੀਂ ਇੱਕ ਬੈੱਡਰੂਮ ਘਰ ਜਾਂ ਫਲੈਟ ਸ਼ਹਿਰ ਦੇ ਬਿਲਕੁਲ ਅੰਦਰ ਲੈਂਦੇ ਹੋ, ਤਾਂ ਮਹੀਨੇ ਦਾ ਕਿਰਾਇਆ ਕਰੀਬ $2000 ਤੋਂ ਲੈ ਕੇ $2400 ਤੱਕ ਹੋ ਸਕਦਾ ਹੈ। $1 ਦੇ ਬਣਦੇ ਆ 50 ਇੰਡੀਆ ਦੇ। ਸ਼ਹਿਰ ਤੋਂ ਥੋੜ੍ਹਾ ਜਿਹਾ ਬਾਹਰ ਆਓ ਤਾਂ ਇਹੀ ਜਗ੍ਹਾ ਜਿਹੜੀ ਤੁਹਾਨੂੰ $1800 ਦੇ ਨੇੜੇ ਮਿਲਦੀ ਹੈ। ਹੋਰ ਸ਼ਹਿਰ ਜਿਵੇਂ ਕਿ ਕ੍ਰਾਈਸਟਚਰਚ, ਹੈਮਿਲਟਨ ਜਾਂ ਡੁਨੇਡਨ ਵਿੱਚ ਇਹ ਖਰਚਾ ਥੋੜ੍ਹਾ ਘੱਟ ਹੁੰਦਾ ਹੈ, ਕਰੀਬ $1400 ਤੋਂ ਲੈ ਕੇ 1800 ਤੱਕ ਹੁੰਦਾ ਹੈ। ਜੇਕਰ ਕੋਈ ਸਾਂਝੇ ਘਰ ਵਿੱਚ ਰਹਿੰਦਾ ਹੈ ਤਾਂ ਹਫ਼ਤੇ ਦਾ ਕਿਰਾਇਆ ਜਿਹੜਾ $200 ਤੋਂ ਲੈ ਕੇ $300 ਦੇ ਵਿਚਕਾਰ ਆ ਜਾਂਦਾ, ਕਿਉਂਕਿ ਫਿਰ ਸ਼ੇਅਰਿੰਗ ਜਿਹੜਾ ਥੋੜ੍ਹਾ ਹੋਰ ਸੌਖਾ ਹੋ ਜਾਂਦਾ ਨਾ। ਹੁਣ ਗੱਲ ਕਰੀਏ ਭੋਜਨ ਤੇ ਰਸਦ ਦੀ। ਜੇ ਤੁਸੀਂ ਘਰ ਵਿੱਚ ਖਾਣਾ ਪਕਾਉਂਦੇ ਹੋ ਤਾਂ ਓਬਵੀਅਸਲੀ ਇੱਕ ਵਿਅਕਤੀ ਦਾ ਹਫ਼ਤੇ ਦਾ ਰਸਦ ਜਿਹੜਾ ਕਰੀਬ $100 ਤੋਂ ਲੈ ਕੇ $150 ਤੱਕ ਆ ਜਾਂਦਾ ਹੈ। ਪਰ ਜੇ ਉਹੀ ਖਾਣਾ ਤੁਸੀਂ ਰੈਸਟੋਰੈਂਟ ਵਿੱਚ ਖਾਣ ਜਾਓ ਤਾਂ ਇੱਕ ਭੋਜਨ ਜਿਹੜਾ $20 ਤੋਂ ਲੈ ਕੇ $25 ਪ੍ਰਤੀ ਵਿਅਕਤੀ ਲੱਗਦਾ ਹੈ। ਕਾਫੀ ਜਿਹੜਾ $5 ਤੋਂ ਲੈ ਕੇ $6 ਤੇ ਮੈਕਡੋਨਲਡਸ ਵਰਗਾ ਖਾਣਾ ਕਰੀਬ $15 ਵਿੱਚ ਮਿਲ ਜਾਂਦਾ। ਫਿਰ ਆ ਜਾਂਦੀ ਹੈ ਗੱਲ ਆਵਾਜਾਈ ਦੀ। ਜੇ ਤੁਸੀਂ ਬੱਸ ਜਾਂ ਰੇਲ ਵਰਗਾ ਸਰਕਾਰੀ ਆਵਾਜਾਈ ਦਾ ਸਹਾਰਾ ਲੈਂਦੇ ਹੋ ਤਾਂ ਮਹੀਨੇ ਦਾ ਪਾਸ ਜਿਹੜਾ $150 ਤੋਂ $200 ਤੱਕ ਆ ਜਾਂਦਾ ਹੈ। ਜੇ ਆਪਣੀ ਕਾਰ ਰੱਖਦੇ ਹੋ ਤਾਂ ਪੈਟਰੋਲ ਇਸ ਵੇਲੇ ਕਰੀਬ $2.80 ਹੈ। ਇਸ ਤੋਂ ਇਲਾਵਾ ਕਾਰ ਦੀ ਇੰਸ਼ੋਰੈਂਸ ਹਰ ਮਹੀਨੇ ਜਿਹੜਾ $40 ਤੋਂ $100 ਦੇ ਵਿਚਕਾਰ ਹੁੰਦੀ ਹੈ। ਬਿੱਲ ਤੇ ਜਿਹੜੇ ਹੋਰ ਖਰਚੇ ਵੀ ਕਾਫੀ ਮਹੱਤਵਪੂਰਨ ਹਨ। ਬਿਜਲੀ, ਪਾਣੀ ਤੇ Internet ਮਿਲਾ ਕੇ ਮਹੀਨੇ ਦਾ ਖਰਚਾ ਜਿਹੜਾ $200 ਤੋਂ ਲੈ ਕੇ $300 ਤੱਕ ਆ ਜਾਂਦਾ। ਸਿਆਲ ਵਿੱਚ ਹੀਟਰ ਕਾਰਨ ਬਿਜਲੀ ਵੱਧ ਆ ਜਾਂਦੀ ਹੈ। Internet ਦਾ ਅਲੱਗ ਤੋਂ $80 ਦੇ ਕਰੀਬ ਮਹੀਨਾ ਲੱਗਦਾ ਹੈ। ਹੁਣ ਜੇ ਆਪਾਂ ਗੱਲ ਕਰੀਏ ਵਿਦਿਆਰਥੀਆਂ ਦੀ, ਤਾਂ ਇੱਕ ਵਿਦਿਆਰਥੀ ਦਾ ਕੁੱਲ ਖਰਚਾ ਕਿਰਾਇਆ, ਖਾਣਾ ਤੇ ਆਵਾਜਾਈ ਦੇ ਬਿੱਲ ਮਿਲਾ ਕੇ ਮਹੀਨੇ ਦਾ ਕਰੀਬ $1500 ਤੋਂ ਲੈ ਕੇ $2000 ਤੱਕ ਆ ਜਾਂਦਾ। ਜਿਹੜੇ ਲੋਕ ਪੂਰਾ ਘਰ ਕਿਰਾਏ ਤੇ ਲੈਂਦੇ ਹਨ ਜਾਂ ਪਰਿਵਾਰ ਸਮੇਤ ਰਹਿੰਦੇ ਹਨ, ਉਹਨਾਂ ਦਾ ਖਰਚਾ ਆਸਾਨੀ ਨਾਲ $2500 ਤੋਂ ਲੈ ਕੇ 3500 ਤੱਕ ਚਲਾ ਜਾਂਦਾ ਹੈ। ਪਰ ਵਿਦਿਆਰਥੀਆਂ ਲਈ ਚੰਗੀ ਗੱਲ ਇਹ ਹੈ ਕਿ ਉਹਨਾਂ ਨੂੰ ਕੰਮ ਕਰਨ ਦੀ ਆਜ਼ਾਦੀ ਮਿਲਦੀ, ਨਾਲ ਤੁਸੀਂ ਪੜ੍ਹ ਵੀ ਸਕਦੇ ਹੋ, ਨਾਲ ਤੁਸੀਂ 20 ਜਾਂ 25 ਘੰਟੇ ਕੰਮ ਵੀ ਕਰ ਸਕਦੇ। ਹੁਣ ਜਿਹੜਾ ਨਵੇਂ ਰੂਲ ਆਏ ਆ 3 ਨਵੰਬਰ 2025 ਤੋਂ, ਤੁਸੀਂ 25 ਘੰਟੇ ਕੰਮ ਕਰ ਸਕਦਾ ਸਟੂਡੈਂਟ। ਛੁੱਟੀਆਂ ਦੇ ਦੌਰਾਨ, ਜਿਵੇਂ ਗਰਮੀ ਦੀਆਂ ਛੁੱਟੀਆਂ, ਤੁਸੀਂ ਫੁੱਲ ਟਾਈਮ ਕੰਮ ਕਰ ਸਕਦੇ ਹੋ। ਨਿਊਜ਼ੀਲੈਂਡ ਦੀ ਜਿਹੜੀ ਘੱਟੋ ਘੱਟ ਤਨਖਾਹ ਇਸ ਵੇਲੇ ਕਰੀਬ $23.50 ਹੈ। ਇਸ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਹਫ਼ਤੇ ਵਿੱਚ 20 ਘੰਟੇ ਜਾਂ 25 ਘੰਟੇ ਕੰਮ ਕਰਦੇ ਹੋ, ਤੁਹਾਨੂੰ ਲਗਭਗ $450 ਤੋਂ ਲੈ ਕੇ $500 ਤੱਕ ਮਿਲ ਜਾਂਦਾ ਟੈਕਸ ਕੱਟਣ ਤੋਂ ਪਹਿਲਾਂ।
ਇਹ ਆਮਦਨ ਤੁਹਾਡਾ ਕਾਫੀ ਹੱਦ ਤੱਕ ਖਰਚਾ ਘਟਾ ਦਿੰਦੀ ਹੈ। ਜੇਕਰ ਗੱਲ ਕਰੀਏ ਘਰ ਖਰੀਦਣ ਦੀ, ਤਾਂ ਨਿਊਜ਼ੀਲੈਂਡ ਦੇ ਘਰਾਂ ਦੀ ਕੀਮਤ ਬਹੁਤ ਉੱਚੀ ਹੈ। ਆਕਲੈਂਡ ਵਿੱਚ ਤਾਰੀਏ ਤਾਂ ਇੱਕ ਔਸਤ ਘਰ ਦੀ ਕੀਮਤ ਜਿਹੜੀ 1 ਮਿਲੀਅਨ ਡਾਲਰ ਤੋਂ ਵੱਧ ਪਹੁੰਚ ਚੁੱਕੀ ਹੈ। ਹੋਰ ਸ਼ਹਿਰਾਂ ਵਿੱਚ ਕੀਮਤ ਥੋੜ੍ਹੀ ਘੱਟ ਹੈ, ਪਰ ਫਿਰ ਵੀ ਆਮ ਆਦਮੀ ਲਈ ਇਹ ਬਹੁਤ ਵੱਡੀ ਚੁਣੌਤੀ ਹੈ। ਤਾਂ ਦੋਸਤੋ, ਕੁੱਲ ਮਿਲਾ ਕੇ ਕਹੀਏ ਤਾਂ ਨਿਊਜ਼ੀਲੈਂਡ ਰਹਿਣ ਲਈ ਸੁੰਦਰ ਤੇ ਸ਼ਾਂਤ ਦੇਸ਼ ਹੈ, ਪਰ ਜਿਹੜੇ ਖਰਚੇ ਆ ਉਹ ਬਹੁਤ ਵੱਡੇ ਹਨ। ਜੇਕਰ ਤੁਸੀਂ ਇੱਥੇ ਆਉਣ ਦੀ ਯੋਜਨਾ ਬਣਾਉਂਦੇ ਹੋ ਤਾਂ ਆਪਣੀ ਬਚਤ ਅਤੇ ਬਜਟ ਦੇ ਬਾਰੇ ਸੋਚ ਸਮਝ ਕੇ ਆਇਓ ਤੇ ਧੰਨਵਾਦ।